SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਕਾਂਗਰਸੀ ਵਿਧਾਇਕ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਉਹਨਾਂ ਦੇ ਚੰਡੀਗੜ੍ਹ ਦੇ ਸੈਕਟਰ 5 ਦੇ ਵਿੱਚ ਸਥਿਤ ਘਰ ਦੇ ਵਿੱਚੋਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਜਲਾਲਾਬਾਦ ਪੁਲਿਸ ਅਤੇ ਜਲੰਧਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ NDPS ਐਕਟ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਉਹਨਾਂ ਦੇ ਇੱਕ ਮੁਲਾਜ਼ਮ ਦੇ ਉੱਪਰ ਡਰੱਗ ਦਾ ਕੇਸ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਤੇ ਜੇਕਰ ਗੱਲ ਕਰੀਏ ਇਸ ਤੋਂ ਪਹਿਲਾਂ ਦੀ, ਤਾਂ 2015 ਦੇ ਵਿੱਚ ਵੀ ਸੁਖਪਾਲ ਸਿੰਘ ਖਹਿਰਾ ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਸ ਮਾਮਲੇ ਨੂੰ ਲੈ ਕੇ ਈਡੀ ਦੇ ਵੱਲੋਂ ਵੀ ਉਹਨਾਂ ਦੇ ਭੁਲੱਥ ਦੇ ਵਿੱਚ ਸਥਿਤ ਘਰ ਦੇ ਉੱਪਰ ਰੇਡ ਕੀਤੀ ਗਈ ਸੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਡੀਆਈਜੀ ਦੀ ਅਗਵਾਈ ਦੇ ਵਿੱਚ ਬਣਾਈ ਗਈ ਸਿੱਟ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ Congress ਦੇ ਸੀਨੀਅਰ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਹਿਰਾ ਨੂੰ ਜਲਾਲਾਬਾਦ ਪੁਲਿਸ ਨੇ ਅੱਜ ਸਵੇਰੇ 5 ਵਜੇ ਦੇ ਕਰੀਬ ਚੰਡੀਗੜ੍ਹ ਦੇ ਸੈਕਟਰ 5 ਦੇ ਵਿੱਚ ਸਥਿਤ ਉਹਨਾਂ ਦੇ ਘਰੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਦਰਅਸਲ ਉਹਨਾਂ ਦੇ ਇੱਕ ਮੁਲਾਜ਼ਮ ਤੋਂ ਡਰੱਗ ਮਿਲਣ ਦੇ ਕਾਰਨ ਇਹ ਕਾਰਵਾਈ ਕੀਤੀ ਗਈ ਹੈ। ਦੱਸਣਯੋਗ ਹੈ ਕਿ ਸਾਲ 2015 ਦੇ ਵਿੱਚ NDPS ਐਕਟ ਦੀ ਧਾਰਾ ਦੇ ਤਹਿਤ ਸੁਖਪਾਲ ਖਹਿਰਾ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਸੁਖਪਾਲ ਖਹਿਰਾ ਦੇ ਪੁੱਤਰ ਐਡਵੋਕੇਟ ਮਹਿਤਾਬ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਤੋਂ ਰਾਹਤ ਮਿਲ ਚੁੱਕੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੁਖਪਾਲ ਸਿੰਘ ਖਹਿਰਾ ਦੀ ਗ੍ਰਿਫਤਾਰੀ ਡੀਆਈਜੀ ਦੀ ਅਗਵਾਈ ਦੇ ਵਿੱਚ ਬਣਾਈ ਗਈ ਐਸਆਈਟੀ ਦੀ ਰਿਪੋਰਟ ਦੇ ਆਧਾਰ ਤੇ ਕੀਤੀ ਗਈ ਹੈ।
ਵਾਈਫ ਇੱਥੇ ਆ।
ਦੇਖੋ, ਸਿੱਟ ਨੇ ਨਾ ਅਰੈਸਟ ਦੇ ਆਰਡਰ ਕੀਤੇ ਹੋਏ ਨੇ ਤੁਹਾਡੇ।
ਨਹੀਂ, ਅਰੈਸਟ ਦੇ ਆਰਡਰ ਹੈ, ਪਰ ਮੈਨੂੰ ਪਤਾ ਤਾਂ ਲੱਗੇ ਨਾ ਕਿ ਕੀ ਅਰੈਸਟ ਹੈ।
ਇੱਕ ਦੋ ਡੀਆਈ ਸਾਹਿਬ, ਐਸਐਸਪੀ ਤੇ ਦੋ ਐਸਪੀਆਂ ਵੱਲੋਂ ਸਿੱਟ ਬਣ ਕੇ ਤੁਹਾਡੇ ਅਰੈਸਟ ਉਹ ਆਰਡਰ।
ਨਹੀਂ, ਅਰੈਸਟ ਮੈਨੂੰ ਮਾੜਾ ਮੋਟਾ ਮੈਨੂੰ ਪਤਾ ਲੱਗੇ ਨਾ ਕਿ ਤੁਹਾਡੇ ਨਾਲ ਚੰਡੀਗੜ੍ਹ ਪੁਲਿਸ
ਕੇਸ ਹੈ ਜੀ ਉਹ ਜਲਾਲਾਬਾਦ ਵਾਲਾ ਸਰ।
ਪਰ ਚੰਡੀਗੜ੍ਹ ਪੁਲਿਸ ਕਿੱਥੇ ਹੈ?
ਸਾਡਾ ਇੰਸਪੈਕਟਰ ਖੜਿਆ ਉੱਥੇ।
ਸਰ, ਵੀਡੀਓ ਨਾ। ਨਹੀਂ, ਵੀਡੀਓ ਦੀ ਗੱਲ ਨਹੀਂ ਹੈਗੀ। ਮੈਨੂੰ ਪਹਿਲਾਂ ਦੱਸੋ ਇੱਕ ਮਿੰਟ, ਪਹਿਲਾਂ ਮੈਨੂੰ ਦੱਸੋ ਕਿ ਪਹਿਲਾਂ ਮੈਂ ਲੌਬੀ ਬੈਠੂੰਗਾ ਤੁਹਾਡੇ ਨਾਲ। ਮੈਨੂੰ ਕਾਹਦੇ ਚ ਅਰੈਸਟ ਕਰ ਦਿਓ? ਚੰਡੀਗੜ੍ਹ ਪੁਲਿਸ ਲਿਆਓ, ਮੇਰਾ ਵਕੀਲ, ਮੈਨੂੰ ਮਾੜਾ ਮੋਟਾ ਕੁਛ ਤਾਂ ਦੱਸੋ ਨਾ ਕੀ ਗੱਲ ਕੀ ਹੈਗੀ ਯਾਰ। ਤੁਸੀਂ ਮੇਰੇ ਬੈੱਡਰੂਮ ਦੇ ਅੰਦਰ ਆ ਗਏ ਹੋ ਯਾਰ, ਮੇਰੇ ਬੈੱਡਰੂਮ ਤੱਕ ਅੰਦਰ ਆ ਗਏ। ਚਲੋ, ਮੇਰੀ ਵਾਈਫ ਇੱਥੇ ਹੈ, ਮੇਰੇ ਬੱਚੇ ਇੱਥੇ ਨੇ, ਮੇਰੀ ਚਿਲਡਰਨ, ਮੇਰੀ ਡਾਟਰ ਇਨ ਲਾਅ ਇੱਥੇ ਹੈ।
ਮੈਂ ਆਵਾਂ ਤੁਹਾਡੇ?
ਮੈਂ ਨਹੀਂ, ਮੈਂ ਤਾਂ ਇੱਕ ਮਿੰਟ ਦੇ ਇਹਨਾਂ ਨੂੰ ਪੁੱਛੋ ਮੈਨੂੰ ਪਹਿਲਾਂ ਮੈਨੂੰ ਦਿਖਾਓ ਨਾ ਚੰਡੀਗੜ੍ਹ ਪੁਲਿਸ ਕਿੱਥੇ ਹੈ।
ਆਪਣੀ
ਅੱਛਾ, ਐਂ ਕਰੋ, ਮੈਨੂੰ ਵਾਰੰਟ ਦਿਖਾਓ ਥੋੜਾ।
ਆਪਣੀ ਅਰੈਸਟ ਤਾਂ ਉਹ ਤਾਂ ਦਿਖਾਓ।
ਆ ਬੈਠ ਕੇ
ਆਪਣੀ ਜਿਮਨੀ ਵਗੈਰਾ ਤਾਂ ਦਿਖਾਓ।
ਨਹੀਂ, ਨਹੀਂ, ਮੈਨੂੰ ਕੋਈ ਆਇਡੈਂਟੀਫਿਕੇਸ਼ਨ ਦਿਖਾਓ ਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪਲੀਜ਼।
ਨਹੀਂ, ਉਹ ਅਰੈਸਟ, ਗਰਾਊਂਡਸ ਆਫ ਅਰੈਸਟ ਤਾਂ ਪੁੱਛ ਸਕਦੇ ਸਰ।
ਅਰੈਸਟ ਵਾਰੰਟ ਦਿਖਾਓ ਮੈਨੂੰ, ਆਇਡੈਂਟੀਫਿਕੇਸ਼ਨ ਦਿਖਾਓ।
ਕੋਈ ਆਪਾਂ ਅਫਗਾਨਿਸਤਾਨ ਤਾਂ ਨਹੀਂ ਬੈਠੇ, ਕਾਨੂੰਨ ਤਾਂ ਕਾਨੂੰਨ।
ਵਾਰੰਟ ਦਿਖਾਓ ਨਾ ਮੈਨੂੰ ਕਿੱਥੇ ਹੈ।
ਸਰ, ਜਿਹੜਾ NDPS ਐਕਟ ਕੇਸ ਹੈ ਨਾ, ਇਹਦੇ ਵਿੱਚ
ਨਾ ਜੀ, ਕੁਛ ਤਾਂ ਹੋਊਗਾ। NDPS ਦਾ ਇਹ ਥੋੜਾ ਮਤਲਬ ਕਿ ਨੇਰਗਰਦੀ ਹੈ ਜੀ।
NDPS ਦਾ ਮਤਲਬ ਇਹ ਹੈ, ਮੈਨੂੰ ਈਡੀ ਇੱਥੇ ਅਰੈਸਟ ਕਰਨ ਆਈ ਸੀਗੀ।
ਉਹਨਾਂ ਨੇ ਸਾਰਾ
ਉਹਨਾਂ ਨੇ ਇੱਕ ਬਕਾਇਦਾ ਉਹਨਾਂ ਦੇ ਡਿਪਟੀ ਡਾਇਰੈਕਟਰ ਇੱਕ ਲੇਡੀ ਆਈ ਸੀਗੀ, ਨਾਲ ਪੁਲਿਸ ਅਫਸਰ ਆਏ ਸੀਗੇ, ਨਾਲ ਉਹ ਵਾਰੰਟ ਲੈ ਕੇ ਆਏ ਸੀ। ਉਹਨਾਂ ਨੇ ਮੈਨੂੰ ਦੋ ਵਿਟਨੈਸਸ ਇੰਡੀਪੈਂਡੈਂਟ ਇੱਥੇ ਅਲਾਉ ਕੀਤੇ ਕਿ ਤੁਸੀਂ ਦੋ ਇੰਡੀਪੈਂਡੈਂਟ ਵਿਟਨੈਸਸ ਆਪਣੇ ਬੁਲਾ ਲਓ। ਉਹਨਾਂ ਦੀ ਹਾਜ਼ਰੀ ਦੇ ਵਿੱਚ ਫੇਰ ਕੀਤਾ ਵਾ। ਉਹਨਾਂ ਨੇ ਮੈਨੂੰ ਬਕਾਇਦਾ ਇੱਕ ਕੋਆਪਰੇਟਿਵ ਬੰਦਾ, ਮੈਂ ਉਹਨਾਂ ਦੇ ਨਾਲ ਗਿਆ, ਮੈਂ ਉਹਨਾਂ ਦੀ ਕਸਟਡੀ 'ਚ ਰਿਹਾ ਹਾਂ। ਇਹ ਕਿੱਥੋਂ ਦਾ ਕਾਨੂੰਨ ਹੈ ਕਿ ਤੁਸੀਂ ਮੈਨੂੰ ਅਰੈਸਟ ਕਰਨ ਆਏ ਆ ਜਲਾਲਾਬਾਦ ਤੋਂ ਚੱਲ ਕੇ ਚੰਡੀਗੜ੍ਹ, ਮੇਰੇ ਸੈਕਟਰ 5 ਘਰ ਵਿੱਚ, ਯੂਟੀ 'ਚ, ਜਿਹੜੀ ਯੂਨੀਅਨ ਟੈਰੀਟਰੀ ਹੈ, ਜਿੱਥੇ ਗਵਰਨਰ ਦਾ ਰਾਜ ਹੈ Punjab ਦਾ? ਤੁਸੀਂ ਮੈਨੂੰ ਵਾਰੰਟ ਵੀ ਨਹੀਂ ਦਿਖਾ ਰਹੇ ਕੋਈ ਅਦਾਲਤ ਦਾ, ਕੋਈ ਮੈਨੂੰ ਮਾੜਾ ਮੋਟਾ ਕੁਝ ਦੱਸ ਨਹੀਂ ਰਹੇ ਕੌਣ ਹੈ, ਆਪਣੀ ਆਇਡੈਂਟੀਫਿਕੇਸ਼ਨ ਨਹੀਂ ਕਰਾ ਰਹੇ। Please identify yourself first.
ਮੈਂ ਡੀਐਸਪੀ ਜਲਾਲਾਬਾਦ।
DSP Jalalabad, ਨਾਮ ਕੀ ਤੁਹਾਡਾ? ਇਹ ਅਛਰੂ ਰਾਮ ਸ਼ਰਮਾ। ਤੁਹਾਡੇ ਨਾਲ ਕੌਣ ਹੈ ਜੀ? ਟੀਮ ਕਿਹੜੀ ਕਿਹੜੀ ਹੈ?
ਹਾਂਜੀ ਫੁੱਫੜ ਜੀ।
ਨਾਲ ਐਸਪੀ ਸਾਹਿਬ ਨੇ।
ਕੌਣ ਹੈ ਐਸਪੀ ਦਾ ਨਾਮ ਬੋਲੋ। ਮਨਜੀਤ ਸਿੰਘ ਐਸਪੀ। ਉਹ ਹੋਰ ਕੌਣ ਹੈ ਨਾਲ ਤੁਹਾਡੇ?
ਅਸੀਂ ਬਾਕੀ ਸਾਰੇ ਟੀਮ ਬਾਕੀ ਸਟਾਫ।
ਨਹੀਂ, ਕੋਈ ਇੰਸਪੈਕਟਰ ਦਾ ਨਾਮ ਹੋਊਗਾ ਰੇਡਿੰਗ ਟੀਮ ਦਾ ਕੋਈ।
ਅੰਗਰੇਜ਼ ਸਿੰਘ ਐਸਐਚਓ।
ਰਾਜੂ, ਪਾਣੀ ਪਿਲਾਈ ਆ ਮੈਨੂੰ।
ਮੈਂ ਕਰਦਾ।
ਅੰਗਰੇਜ਼ ਸਿੰਘ ਐਸਐਚਓ, ਕਿਹੜੇ ਥਾਣੇ ਦਾ ਹੈ? ਔਰ ਇਹ ਕੀ ਕੇਸ ਹੈ?
ਇਹ NDPS ਦਾ ਕੇਸ ਹੈ ਜੀ, ਤੁਹਾਨੂੰ ਪਤਾ ਹੀ ਹੈ।
ਨਹੀਂ, ਮੈਨੂੰ ਪਤਾ, ਮੇਰਾ ਤਾਂ ਸੁਪਰੀਮ ਕੋਰਟ ਨੇ ਕੁਐਸ਼ ਕੀਤਾ ਹੋਇਆ।
ਕੁਐਸਚਨ ਕੀਤਾ, ਉਹ ਡਾਇਰੈਕਸ਼ਨ ਕੀਤੀ ਹੋਈ ਸੀ ਲਿਬਰਲ ਆਪਣਾ ਜਿਹੜੀ ਇਨਵੈਸਟੀਗੇਸ਼ਨ ਸੀ।
ਨਹੀਂ ਜੀ ਨਹੀਂ, ਮੇਰੇ ਜਿਹੜੇ ਪਹਿਲੇ ਸਮਨ ਸੀ ਜਲਾਲਾਬਾਦ ਦੇ 319 ਦੇ ਵਿੱਚ, ਇੱਕ ਮਿੰਟ, I can't read, ਮੇਰੀ ਐਨਕ ਐਨਕ ਮੈਂ ਆਪਕੋ ਪੜ੍ਹ ਕੇ ਦਿਖਾ, ਮੈਂ ਤਾਂ ਆਪ ਪੜਾਓ ਇੱਥੇ ਮੇਰਾ ਐਡਵੋਕੇਟ।
ਸਰ, ਆ ਦੇਖੋ ਜੀ।
ਉਹਨਾਂ ਨੇ ਤਾਂ ਪੜ੍ਹ ਲਿਆ ਜੀ ਵੈਸੇ।
ਨਹੀਂ, ਮੈਂ ਦੁਬਾਰਾ ਪੜ੍ਹ, ਉੱਚੀ ਪੜ੍ਹਨਾ।
ਮੈਂ ਪੜਾਤਾ ਜੀ।
ਉੱਚੀ ਪੜੋ ਇੱਕ ਮਿੰਟ, ਤੁਸੀਂ ਪੜੋ, ਉੱਚੀ ਪੜੋ, ਪ੍ਰੋਪਰ ਪੜੋ, ਕੀ ਕਹਾਣੀ ਕੀ ਹੈ। ਇੱਕ ਪੁਰਾਣੇ ਏਡੇ ਬੋਗਸ ਕੇਸ ਵਿੱਚ ਮੈਨੂੰ ਅਰੈਸਟ ਕਰਨਾ ਹੈ ਤੁਸੀਂ ਦੁਬਾਰਾ ਬਦਲਾਖੋਰੀ ਦੇ ਵਿੱਚ। ਯਾਰ, ਮਾੜਾ ਮੋਟਾ ਮੇਰੇ ਅਧਿਕਾਰਾਂ ਦਾ ਵੀ ਮੈਨੂੰ ਆਪਣਾ ਐਕਸਰਸਾਈਜ਼ ਕਰ ਲੈਣ ਦਿਓ।
ਪੜ੍ਹ ਰਹੇ ਹਾਂ।
ਆਓ ਸਰ, ਪਲੀਜ਼ ਆ ਜਾਓ, ਆਓ ਪਲੀਜ਼ ਤੁਸੀਂ।
ਨਹੀਂ ਪੜਾਓ, ਪੜ੍ਹਦੇ ਕਿਉਂ ਨਹੀਂ ਗਏ?
ਤੁਸੀਂ ਸਰ ਐਡਵੋਕੇਟ ਸਾਹਿਬ ਨੂੰ ਕਿਹਾ ਪੜ੍ਹ ਲਓ, ਅਸੀਂ ਪਹਿਲਾਂ ਵੀ ਪੜ੍ਹਾ ਚੁੱਕੇ ਹਾਂ।
ਮੈਂ ਨਹੀਂ ਪੜਿਆ ਪਹਿਲੇ, ਮੈਂ ਨਹੀਂ ਪੜਿਆ ਜੀ, ਮੈਂ ਨਹੀਂ ਪੜਿਆ।
ਮੈਂ ਪੜ੍ਹਨਾ। ਚੰਡੀਗੜ੍ਹ ਪੁਲਿਸ ਕਿੱਥੇ ਹੈ? ਚੰਡੀਗੜ੍ਹ ਪੁਲਿਸ ਕਿੱਥੇ ਹੈ?
ਹੈਗੀ ਸਰ ਉਹਨਾਂ ਨੇ ਕੀਤਾ।
ਆਓ ਸਰ।
ਇੱਕ ਮਿੰਟ ਭਾਈ ਸਾਹਿਬ, ਚੰਡੀਗੜ੍ਹ ਤੋਂ ਤੁਸੀਂ ਜ਼ਿਆਦਾ ਕਾਲੇ ਹਰਦੇਵ ਸਿੰਘ ਜੀ। You are just an ASI, why are you pressing my arrest? ਤੁਸੀਂ ਇੱਕ ASI ਹੈ, ਤੁਹਾਡਾ ਸੁਪੀਰੀਅਰ ਅਫਸਰ ਖੜਾ ਵਾ।
ਐਮਐਲਏ ਸਾਹਿਬ, ਆਪਾਂ
ਇੱਕ ਡੀਐਸਪੀ ਆ। ਤੁਸੀਂ ਕੌਣ ਆ? ਤੁਸੀਂ ਤਾਂ ਪਲੇਨ ਕੱਪੜਿਆਂ 'ਚ ਕੌਣ ਤੁਸੀਂ ਕੌਣ ਹੋ ਜੀ?
ਇੰਸਪੈਕਟਰ ਨੇ ਸਾਡੇ।
ਮੈਂ ਇੰਸਪੈਕਟਰ।
ਕੀ ਨਾਮ ਹੈ ਜੀ?
ਪੁਸ਼ਪ ਬਾਲੀ।
ਪੁਸ਼ਪ ਬਾਲੀ, ਤੁਹਾਡੀ ਯੂਨੀਫਾਰਮ ਕਿੱਥੇ ਹੈ? ਕਿਸ ਦੇ ਘਰ ਰੇਡ ਕਰਨਾ ਹੈ? ਆਹ ਕੌਣ ਹੈ ਮੁੰਡਾ ਪ੍ਰਾਈਵੇਟ ਜੀ? ਮੈਨੂੰ ਕੀ ਪਤਾ ਕੌਣ ਹੈ ਤੁਸੀਂ ਲੋਕ ਜੀ?
ਆਪਾਂ ਸਰ
ਆਹ ਪ੍ਰਾਈਵੇਟ ਕੱਪੜਿਆਂ 'ਚ ਕੌਣ ਹੈ ਜੀ?
ਐਮਐਲਏ ਸਾਹਿਬ, ਆਪਾਂ ਇੱਦਾਂ
ਆਹ ਕੌਣ ਹੈ ਕਾਲੇ ਕੱਪੜਿਆਂ 'ਚ ਕੌਣ ਹੈ ਜੀ?
ਯਾਰ, ਆਪਣੀ ਗੱਲ ਨਹੀਂ ਕਰ ਸਕਦਾ ਕੋਈ? ਆਪਣੀ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਹੜਾ ਕੋਈ ਚੋਰੀ ਕਰਕੇ ਭੱਜੇ ਆ?
ਨਹੀਂ, ਨਾਮ ਦੱਸੋ ਨਾ ਕੀ ਹੈ ਜੀ?
ਕੋਈ ਸਿਵਿਲੀਅਨ ਚ ਤੁਹਾਡੇ ਘਰ ਸਵੇਰੇ ਆ ਰਿਹਾ, ਸਾਨੂੰ ਤਾਂ ਸ਼ੱਕ ਹੋਊਗਾ ਨਾ ਸਰ।
ਤੁਹਾਡੀ ਯੂਨੀਫਾਰਮ ਕਿੱਥੇ ਆ? ਤੁਹਾਡੀ ਯੂਨੀਫਾਰਮ ਕਿੱਥੇ ਆ? ਦੱਸੋ ਜ਼ਰਾ ਮੈਨੂੰ ਇੱਕ ਮਿੰਟ।
ਨਹੀਂ, ਯੂਨੀਫਾਰਮ ਦੀ ਲੋੜ ਨਹੀਂ
ਲੋੜ ਨਹੀਂ, ਲੋੜ ਹੈਗੀ ਜੀ। ਅੱਛਾ ਚਲੋ, ਚੰਡੀਗੜ੍ਹ ਪੁਲਿਸ ਕਿੱਥੇ ਆ?
ਚੰਡੀਗੜ੍ਹ ਪੁਲਿਸ ਇੰਸਪੈਕਟਰ
ਕਿੱਥੇ? ਉੱਥੇ ਜਾਣ ਦੀ ਗੱਲ ਨਹੀਂ ਨਾ ਹੈ ਜੀ।
ਅਸੀਂ ਇੰਟੀਮੇਸ਼ਨ
ਅਸੀਂ ਉੱਥੇ ਇੰਟੀਮੇਸ਼ਨ ਦੇ ਕੇ ਆਏ ਆ ਸਰ।
ਤੈਨੂੰ ਕੋਈ ਕਾਹਲੀ ਦੱਸ ਮਨਜੀਤ, ਤੂੰ ਦੱਸੀ ਜਰਾ, ਤੂੰ ਤਾਂ ਕੇਐਸਆਈ ਆ, ਤੇਰਾ ਜਿਹੜਾ ਡੀਐਸਪੀ ਹੈ, ਤੈਨੂੰ ਕੋਈ ਕਾਹਲੀ ਆ, ਦੱਸੀ ਜਰਾ।
ਸਰ, ਮੇਰਾ ਅਫਸਰ ਖੜੇ ਸਰ ਨਾਲ।
ਨਹੀਂ, ਅਫਸਰ ਦਾ ਮਤਲਬ ਤੁਹਾਨੂੰ ਤੁਹਾਡਾ ਕੀ ਮਤਲਬ, ਜਦੋਂ ਡੀਐਸਪੀ ਮੇਰੇ ਨਾਲ ਗੱਲ ਕਰ ਰਿਹਾ, ਤੁਸੀਂ ਕੋਈ ਏਦਾਂ ਗੱਲ ਕਰ ਰਹੇ ਹੋ?
ਆਓ ਆਓ, ਪਲੀਜ਼ ਪਲੀਜ਼ ਆ ਜਾਓ।
ਠੀਕ ਹੈ ਸਰ, ਠੀਕ ਹੈ।
ਮੇਰਾ ਬੇਟਾ ਐਡਵੋਕੇਟ ਆ, ਸਾਨੂੰ ਸਾਰੇ ਆਪਣੇ ਅਧਿਕਾਰਾਂ ਦਾ ਪਤਾ ਵਾ। ਤੁਸੀਂ ਦੱਸੋ ਹੈ ਕਿ
ਆਓ ਪਲੀਜ਼।
ਅਸੀਂ ਤੁਹਾਡੀ ਰਿਸਪੈਕਟ ਕਰਦੇ ਪਏ ਸਰ।
ਮੈਂ ਸਭ ਕੁਝ ਕਰੂੰਗਾ, ਜਿੱਦ ਨਹੀਂ ਕਰਦਾ ਜੀ। ਮੇਰੇ ਰਾਈਟ ਤਾਂ ਦਿਖਾਓ ਕਿੱਥੇ ਆ। ਚੰਡੀਗੜ੍ਹ ਦੀ ਪੁਲਿਸ ਤਾਂ ਦਿਖਾਓ ਮੈਨੂੰ, ਅਰੈਸਟ ਵਾਰੰਟ ਤਾਂ ਦਿਖਾਓ। ਐਡੇ ਕੇਸ ਵਿੱਚ ਅਰੈਸਟ ਕਰਨ ਲੱਗੇ ਹੋ, Where is the arrest warrant? NDPS the case ਹੈ, ਅਰੈਸਟ ਵਾਰੰਟ ਕਿੱਥੇ ਆ? ਨਹੀਂ ਜੀ ਭਾਈ ਸਾਹਿਬ, ਦਿਖਾਓ ਨਾ ਮੈਨੂੰ, ਪੜਾਓ ਇੱਥੇ।
ਪੜਾਓ, ਇੱਥੇ ਬੈਠ ਕੇ ਦਿਖਾਓ ਉਹਨੂੰ।
ਤੁਹਾਨੂੰ ਪੜਾਇਆ ਤਾਂ ਹੈਗਾ ਜੀ।
ਮੈਨੂੰ ਨਹੀਂ ਪੜਾਇਆ ਕੋਈ, ਮੈਨੂੰ ਤਾਂ ਸਿਰਫ ਨਾਮ ਪੜਾਇਆ ਸੁਖਪਾਲ ਸਿੰਘ ਖਹਿਰਾ।
ਨਾ ਜੀ, ਨਹੀਂ, ਮੈਂ
ਜਾਂ ਮੈਂ ਪੜਦਾ, ਮੈਨੂੰ ਪੜਨਾ ਆਉਂਦਾ ਦਿਓ, ਮੈਂ ਪੜਦਾ ਪੰਜਾਬੀ ਚ। ਪੜਾਓ ਮੈਨੂੰ। ਮੈਨੂੰ ਆਪਣਾ ਇਦਾਂ ਕਿੱਦਾਂ ਲੈ ਆਓ ਤੁਸੀਂ, ਇਸ਼ਾਰੇ ਕਰੀ ਜਾਂਦੇ ਜੀ।
ਨਹੀਂ, ਚਲੀਏ ਜੀ, ਚਲੀਏ ਹੁਣ।
ਨਹੀਂ ਚੱਲਦਾ ਜੀ। ਤੁਸੀਂ ਕੌਣ ਹੈ ਜੀ? ਇੱਕ ਮਿੰਟ, ਅੱਜ ਤੁਸੀਂ ਕੌਣ ਹੈ ਜੀ, ਦੱਸੋ ਜੀ।
ਮੈਂ ਟੀਮ ਦਾ ਮੈਂਬਰ ਹੀ।
ਨਹੀਂ, ਕੌਣ ਹੈ ਜੀ ਫਿਰ?
ਮੈਂ ਟੀਮ ਦੇ ਮੈਂਬਰ।
ਨਹੀਂ ਜੀ ਨਹੀਂ, ਤੁਹਾਡੇ ਕੱਪੜੇ ਉੱਪਰ ਹੈ, ਤੁਸੀਂ ਪ੍ਰਾਈਵੇਟ ਚ ਕੌਣ ਹੋ ਜੀ? ਕੌਣ ਹੋ ਦੱਸੋ।
ਓਏ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ।
Wait a minute, Baba, you don't You don't, ਇੱਕ ਮਿੰਟ ਜੀ।
ਐ ਨਾ ਕਰੋ।
ਯਾਰ, ਧੱਕਾ ਨਾ ਕਰੋ।
ਇੰਨਾ ਧੱਕਾ ਯਾਰ ਤੁਸੀਂ।
ਅਸੀਂ
ਇੱਕ ਐਮਐਲਏ ਨਾਲ ਤੁਸੀਂ ਇੱਕ ਫਾਰਮਲ ਪਾਣੀ ਦੇਣੀ ਹੈ।
ਓਂਕਾਰੀ ਰਹਿਣ ਦੇ ਕੋਈ। ਆਪਾਂ ਚੱਲਦੇ ਆ, ਉਠਾ ਕੇ ਨਾ ਲੈ ਕੇ ਜਾਓ ਅਸੀਂ ਆਪਣੇ।
ਆ ਜਾਓ ਫਿਰ, ਕਿਉਂ ਕੋਆਪਰੇਟ ਕਰੋ ਯਾਰ, ਕੀ ਕਰਦੇ ਹੋ ਤੁਸੀਂ?
ਕੋਆਪਰੇਟ ਕਰ ਰਹੇ ਹਾਂ ਅਸੀਂ।
ਪਲੀਜ਼।
ਕੋਆਪਰੇਟ ਕਰ ਰਿਹਾ ਮੈਂ, ਕੁਝ ਨਹੀਂ ਹੋਣਾ, ਮੈਂ ਚੱਲਿਆ ਵਾਂ।
ਆਓ ਸਰ, ਆਓ ਚੱਲੀਏ।
ਆਓ ਫਿਰ, ਆਓ।
ਚੱਲਦਾ ਮੈਂ, ਮੈਨੂੰ ਪਤਾ ਸਾਰਾ ਕੁਝ, ਮੈਨੂੰ ਥੋੜਾ ਲੀਗਲ ਪ੍ਰੋਸੈਸ ਤਾਂ ਕੰਪਲੀਟ ਕਰੋ।
ਅਸੀਂ ਦੇ ਦਿੱਤਾ ਸਰ ਤੁਹਾਡੇ ਬੇਟੇ
ਕਿੱਥੇ? ਮੈਨੂੰ ਕਿਤੇ ਨਹੀਂ ਦਿੱਤਾ।
ਮੈਨੂੰ ਕੁਝ ਨਹੀਂ ਪੜਾਇਆ, ਮੈਨੂੰ ਕੁਝ ਨਹੀਂ ਪੜਾਇਆ।
ਅਰੈਸਟ ਵਾਰੰਟ ਦਿਖਾਓ ਕਿੱਥੇ ਹੈ?
ਇਹਨਾਂ ਨੇ ਫੋਟੋਆਂ ਵੀ ਖਿੱਚ ਲਈਆਂ ਸਰ।
ਨਹੀਂ ਖਿਚਾਈਆਂ, ਮੈਨੂੰ ਫੋਟੋ ਖਿਚਾਓ ਪਹਿਲੇ।
ਇਹਨਾਂ ਨੇ ਫੋਟੋਆਂ ਵੀ ਖਿੱਚ ਲਈਆਂ, ਸਾਰਾ ਕੁਝ ਕਰ ਲਿਆ ਸਰ। ਆਓ ਚੱਲੀਏ।
ਕੋਈ ਨਹੀਂ ਦਿਖਾਇਆ, ਜੋ ਤੁਹਾਡੇ ਸਾਹਮਣੇ ਖੜਾ ਕਹਿ ਰਿਹਾ ਹੈ।
ਨਹੀਂ ਦਿਖਾਇਆ ਜੀ, ਮੈਨੂੰ ਦਿਖਾ ਤਾਂ ਦਿਓ। ਤੁਸੀਂ ਲੈ ਕੇ ਕਿੱਥੇ, ਅੱਛਾ ਤੁਸੀਂ ਲੈ ਕੇ ਕਿੱਥੇ ਚੱਲੇ ਹੋ ਤਾਂ ਦੱਸ ਦਿਓ।
ਕਿੱਥੇ ਲੈ ਕੇ ਚੱਲੇ, ਦੱਸੋ ਜਰਾ।
ਜਲਾਲਾਬਾਦ ਜੀ, ਜਲਾਲਾਬਾਦ।
ਜਲਾਲਾਬਾਦ ਲੈ ਕੇ ਚੱਲੇ ਹੋ, ਮੈਨੂੰ ਮਾੜਾ ਮੋਟਾ ਕੋਈ ਇੱਥੇ ਲੋਕਲ ਇੰਡੀਪੈਂਡੈਂਟ
ਸਾਨੂੰ ਰਿਮਾਂਡ ਅਪੋਜ਼ ਕਰਨ ਵਾਸਤੇ।
ਵਾਰੰਟ ਤਾਂ ਦਿਖਾਓ, ਕੁਛ ਤਾਂ ਦਿਖਾਓ ਯਾਰ।
ਅਸੀਂ ਰਿਮਾਂਡ ਅਪੋਜ਼ ਕਰਨ ਵਾਸਤੇ ਵਕੀਲ ਵੀ ਤਾਂ ਕਰਨਾ।
ਇੱਕਦਮ ਚੱਲ ਜਾਣਾ। ਹਲੇ 6:30 ਹੋਏ ਨੇ, 6:20 ਹੋਏ ਨੇ ਸਵੇਰ ਦੇ। ਦੱਸੋ, ਕੁਛ ਤਾਂ ਦੱਸੋ ਯਾਰ।
ਚਲੋ।
ਤੁਸੀਂ ਇੱਕ ਦੂਜੇ ਨੂੰ ਸ਼ਰਮਾ ਜੀ, ਸ਼ਰਮਾ ਜੀ, ਇੱਕ ਮਿੰਟ, ਤੁਹਾਨੂੰ ਮੈਂ ਪਛਾਣਦਿਆ ਵਾਂ, ਇਹਨਾਂ ਨੂੰ ਪਛਾਣਦੇ ਨਹੀਂ।
ਨਹੀਂ ਨਹੀਂ ਨਹੀਂ।
ਕੌਣ ਹੈ ਤੁਸੀਂ? ਇੱਕ ਵਾਰ ਦੁਬਾਰਾ ਦੱਸੋ ਜੀ ਕੌਣ ਹੈ ਪਲੀਜ਼ ਜੀ। Look, tell your name ਨਾ।
ਸਰ, ਆਪਣਾ ਨਾਮ ਤਾਂ ਦੱਸ ਸਕਦੇ ਆ, ਇਹ ਚ ਥੋੜ੍ਹਾ ਕੋਈ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ, ਕੀ ਹੋ ਤੁਸੀਂ?
ਐਸਪੀ ਹਾਂ ਜੀ।
ਐਸਪੀ ਕਾਹਦੇ ਲੱਗੇ ਹੋ ਜੀ? ਟੈਲ ਮੀ।
ਐਸਪੀ ਹਾਂ ਜੀ।
ਕਾਹਦੇ ਡਿਸਟ੍ਰਿਕਟ ਦੇ ਹੋ? ਤੇ ਮੈਨੂੰ ਆਪ ਵਾਰੰਟ ਦਿਖਾਓ ਜਰਾ।
ਆਪਣਾ ਆਈਡੀ ਕਾਰਡ ਹੀ ਦਿਖਾ ਦਿਓ, ਚਲੋ ਇੱਕ ਮਿੰਟ।
ਚਲੋ ਆ ਸਰ, ਉੱਠੋ ਪਲੀਜ਼।
ਉਹ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਲੇ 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 ਚੱਲੇ, ਇੱਕ ਮਿੰਟ ਯਾਰ। ਓਏ, ਫੋਨ ਨਹੀਂ ਖੋਣਾ।
ਧੱਕਾ ਨਹੀਂ ਕਰਨਾ ਕਿਸੇ ਨੇ ਕੋਈ। ਫੋਨ ਨਹੀਂ। Punjab ਸਰਕਾਰ Punjab ਸਰਕਾਰ Punjab ਸਰਕਾਰ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ
ਮੁਰਦਾਬਾਦ! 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 ਸ਼ਰਾਬੀ ਮੁਰਦਾਬਾਦ!
Arrest warrant.
ਆਓ ਸਰ, ਆਪਾਂ ਇੱਧਰ ਕਰੀਏ।
ਬੈਠੋ ਖਹਿਰਾ ਸਾਹਿਬ, ਦੋਸਤੋ, ਤੁਸੀਂ ਦੇਖ ਰਹੇ ਹੋ ਆ Punjab ਦੇ ਵਿੱਚ ਜੰਗਲ ਦਾ ਰਾਜ, ਬਦਲਾਖੋਰੀ ਦਾ ਰਾਜ, ਕਿਉਂਕਿ ਭਗਵੰਤ ਦਾ ਮੈਂ ਮੁਖਾਲਫਤ ਕਰਦਾ ਆ, ਮੇਰੇ ਖਿਲਾਫ ਕਰ ਰਿਹਾ। ਮਹਿਤਾਬ ਮੇਰਾ ਬੇਟਾ ਪਿੱਛੇ ਹੈ, ਇਹਨਾਂ ਤੋਂ ਸੰਪਰਕ ਕਰ ਸਕਦੇ।
ਮੈਂ ਆਵਾਂ? ਇੱਕ ਮਿੰਟ, ਹੁਣ ਪੁੱਛ ਤਾਂ ਲੈਣ ਦੋ ਉੱਥੇ ਕਿੱਦਾਂ ਕਰਨਾ ਹੈ। ਮੈਂ ਉੱਥੇ ਆਵਾਂ, ਕੀ ਕਰਾਂ?
ਬੇਟੇ, ਪਿੱਛੇ ਆਉਣਾ ਹੀ ਪੈਣਾ।
ਤੁਸੀਂ ਆਜੋ ਨਾਲ ਹੀ।
ਮੈਂ ਉੱਥੇ
ਇੱਕ ਮਿੰਟ ਦੱਸ ਦਿਓ ਨਾ ਕਿੱਦਾਂ, ਮੈਨੂੰ ਕਿੱਥੇ ਲੈ ਕੇ ਚੱਲੇ?
ਜਲਾਲਾਬਾਦ।
ਕੋਰਟ ਲੈ ਕੇ ਚੱਲੇ ਹੋ, ਰਿਮਾਂਡ ਲਓਗੇ ਪਹਿਲੇ?
ਅਦਾਲਤ ਚ, ਕੋਰਟ ਚ ਜੀ।
ਕੋਈ ਗੱਲ ਨਹੀਂ ਪਾਪਾ, ਮੈਂ ਆਨਾ।
ਉਹ ਦੇ ਦੇਣੇ ਆ, ਬੈਠੋ ਜੀ।
ਐਡਾ ਧੱਕਾ ਯਾਰ, don't worry. ਔਰ ਮੇਰੀ ਸਭ ਨੂੰ ਅਪੀਲ ਹੈ, ਚਿੰਤਾ ਨਹੀਂ ਕਰਨੀ। ਇਦਾਂ ਦੇ 50 ਬਦਲਾਖੋਰ ਦੇ ਕੇਸ ਪਹਿਲਾਂ ਲੜੇ, ਆਰਾਮ ਨਾਲ ਲੜੂੰਗਾ, ਮੇਰੇ 'ਚ ਦਮ ਹੈਗਾ। ਪਰ ਆ ਇਹਨਾਂ ਦੀ ਕਰਤੂਤ ਦੇਖ ਲਓ, ਮੈਨੂੰ ਚੰਡੀਗੜ੍ਹ ਤੋਂ ਅਰੈਸਟ ਕਰਕੇ ਇੱਕ ਸਰਾਸਰ ਪੁਰਾਣੇ 2015 ਦੇ ਝੂਠੇ ਕੇਸ ਵਿੱਚ, ਜਿੱਥੇ ਮੈਨੂੰ ਸਮਨਸ ਕੁਐਸ਼ ਕੀਤੇ ਹੋਏ ਨੇ, ਮੈਨੂੰ ਰਿਲੀਫ ਮਿਲੀ ਹੋਈ, ਮੁੜ ਉਸੇ ਕੇਸ ਇਹਨਾਂ ਨੂੰ ਕੋਈ ਰੋਜ਼ ਲੱਭਾ ਵੀ ਕੁਝ ਨਹੀਂ।
ਸੁਪਰੀਮ ਕੋਰਟ ਨੇ ਕਿਉਂ ਬੰਦ ਕਰੋ? ਆਰਾਮ ਨਾਲ ਬਹਿ ਜਿਓ, ਇੰਨੀ ਟਾਈਟ ਕਿਉਂ?
ਖੁੱਲੇ ਰਵਾਂਗੇ ਯਾਰ, ਕੀ ਕਰ ਰਿਹਾ? ਉਹ ਮੈਂ ਉੱਤਰ ਕੇ ਨੱਚ ਰਿਹਾ।
ਫਿਰ ਇੱਕ ਬੰਦਾ ਉਧਰੋਂ ਘਟਾ ਦਿਓ, ਪਿੱਛੇ ਪਿੱਛੇ ਬਿਠਾ ਦਿਓ ਯਾਰ, ਇਹ 'ਚ ਕੀ ਗੱਲ ਹੈ? 6:30 ਵਜੇ ਜੀ ਸਵੇਰੇ ਸੁਖਪਾਲ ਸਿੰਘ ਖਹਿਰਾ ਨੂੰ ਫਾਜ਼ਿਲਕਾ ਪੁਲਿਸ ਸੁਪਰੀਮ ਕੋਰਟ ਦੇ ਆਰਡਰ ਦੇ ਖਿਲਾਫ ਅਰੈਸਟ ਕਰਕੇ ਲੈ ਕੇ ਚੱਲੀ ਹੈ।
Bureau report, SMZ news.